ਹਾਂਜੀ, ਫੈਕਟਰੀ ਲਈ ਹੋਈ ਆਪਾਂ ਨੇ।
ਬਈ ਇਹ ਸਮਾਣੇ ਤੋਂ ਪਾਤੜਾਂ ਰੋਡ ਤੇ ਹੈ।
ਜੀ।
ਜੇ ਪਾਤੜਾਂ ਨੂੰ ਆਏ ਸਮਾਣੇ ਨੂੰ ਜਾਓ, ਸਮਾਣੇ ਤੇ ਜਾਓ ਪਾਤੜਾਂ ਰੋਡ ਦੇ ਉੱਤੇ।
ਜੀ।
ਵਿਚਕਾਰ ਪਿੰਡ ਹੈ ਜੀ ਦੇ ਦੇਣਾ।
ਜੀ।
ਤੇ ਨੇੜੇ ਬੰਟੀ ਦਾ ਢਾਬਾ ਆਪਣੇ ਨਾਲ।
ਜੀ। ਠੀਕ ਆ ਬਾਈ ਜੀ।
ਤੇ
ਤੇ ਬਾਈ ਜੀ, ਆਪਾਂ ਦੱਸਿਓ ਕਿਸਾਨ ਵੀਰਾਂ ਵਾਸਤੇ ਕਿਹੜੀਆਂ ਕਿਹੜੀਆਂ ਟਰਾਲੀਆਂ, ਕਿੰਨੇ ਕਿੰਨੇ ਪ੍ਰਾਈਸ ਤੇ ਕੀ ਕੀ ਬਣਾਉਂਦੇ ਹੋ ਜੀ?
ਵੀਰੇ, ਆਪਣੇ ਕੋਲ 16 ਫੁੱਟੀ ਤੋਂ ਲੈ ਕੇ 16, 17, 12, 6.5, 11, ਸਾਰੇ ਸਾਈਜ਼ ਹੁੰਦੇ ਨੇ ਬਾਈ, ਜਿਹੜੇ ਮਰਜ਼ੀ ਸਾਈਜ਼ ਲੈ ਲਓ।
ਜੀ। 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 ਠੀਕ ਆ ਬਾਈ ਜੀ, ਤੇ ਆ ਸਾਹਮਣੇ ਕਿਹੜੀ ਟਰਾਲੀ ਖੜੀ ਹੈ, ਇਹਦੇ ਬਾਰੇ ਦੱਸਿਓ ਜੀ।
ਇਹ ਭਾਈ ਖੜੀ ਹੈ 14 7।
ਜੀ।
26 ਕੁਇੰਟਲ ਵਜਨ ਹੈ ਇਹਦਾ, 10 ਇੰਚੀ ਚਾਸੀ ਹੈ, 4 ਇੰਚੀ ਬੱਤਾ, ਪੁੱਠੇ ਜੈਕ ਲੱਗੇ ਹੋਏ ਨੇ ਜੀ, ਟਿੱਪਰ ਵਾਂਗੂ।
ਜੀ। ਜੀ। ਅੱਛਾ ਬਾਈ ਜੀ।
ਇਹ ਚ ਭਾਈ ਟਰੈਕਟਰ ਦਾ ਪੰਪ ਨਹੀਂ ਮਰਦਾ, ਸਲੋ ਰੇਸ ਚ ਚੱਕ ਲੈਂਦਾ।
ਅੱਛਾ ਜੀ।
ਬੰਦ ਰੇਸ ਚ, ਰੇਲ ਦਾ ਹਿੱਸਾ ਭਾਈ।
ਅੱਛਾ ਬਾਈ ਜੀ। ਠੀਕ ਹੈ ਬਾਈ ਜੀ।
ਪਲਾਜ਼ਮਾ ਬੈੱਡ ਹੈ ਸਾਰਾ, 3 ਫੁੱਟਾ ਬੈੱਡ ਹੈ, 26 ਕੁਇੰਟਲ ਵਜਨ ਹੈ ਭਾਈ।
ਜੀ। ਠੀਕ ਆ ਬਾਈ ਜੀ।
ਇਹ ਦਵਾਂ ਭਾਈ ਆਪਾਂ 2,60,000 ਦੀ।
ਠੀਕ ਆ। ਲੈ ਵੀ ਦੋਸਤੋ, ਬਾਈ ਜੀ ਦੀ ਤੁਹਾਨੂੰ ਟਰਾਲੀ ਦਿਖਾਈ ਆ ਆਪਾਂ ਜਿਹੜੀ ਬਣਾਈ ਹੋਈ ਆ, 2,60,000 ਰੁਪਏ ਦੀ ਇਹ ਟਰਾਲੀ ਬਾਈ ਜੀ ਤੁਹਾਨੂੰ ਦੇ ਦੇਣਗੇ ਵਿਦ ਟਾਇਰ।
14 7 ਜੀ, ਵਿਥ ਟਾਇਰ।
ਦੋਸਤੋ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਟਰਾਲੀ ਬਣਾਈ ਹੋਈ ਆ ਬਾਈ ਜੀ ਨੇ। ਹਾਂਜੀ ਦੋਸਤੋ, ਪੂਰੀ ਵੀਡੀਓ ਤੁਹਾਨੂੰ ਸਵੇਰੇ ਅਪਲੋਡ ਕਰੀ ਜਾਊਗੀ ਇਹੀ ਪੇਜ ਦੇ ਉੱਪਰ। ਸਾਡੇ ਚੈਨਲ ਨੂੰ ਫੋਲੋ ਕਰਕੇ ਰੱਖੋ, ਸਾਰੀਆਂ ਟਰਾਲੀਆਂ ਦਾ ਤੁਹਾਨੂੰ ਸਵੇਰੇ ਪੂਰੀ ਜਾਣਕਾਰੀ ਦਿੱਤੀ ਜਾਊਗੀ। ਦੋਸਤੋ, 50,000 ਰੁਪਏ ਤੋਂ ਬਾਈਆਂ ਲਵੇ ਟਰਾਲੀ ਸਟਾਰਟ ਹੋ ਜਾਂਦੀ ਆ। ਧੰਨਵਾਦ, ਵੀਡੀਓ ਨੂੰ ਦੱਬ ਕੇ ਵੱਧ ਤੋਂ ਵੱਧ ਸ਼ੇਅਰ।